ਮਸੀਹੀ ਹਾਂ, ਲੇਕਿਨ ਆਤਮਿਕ ਤੌਰ ਤੇ ਅੰਦਰੋਂ ਮਸੀਹ ਨਹੀਂ ਹੋਣਗੇ। ਉਹਨਾਂ ਦਾ ਦਿਲ ਪਰਮੇਸ਼ਵਰ ਦੇ ਪ੍ਰੇਮ ਵਿੱਚ ਨਹੀਂ ਹੋਵੇਗਾ। ਉਹਨਾਂ ਦਾ ਦਿਲ ਦੁਨੀਆਦਾਰੀ ਦੀਆਂ ਚੀਜ਼ਾਂ ਦੇ ਵਿੱਚ ਫਸਿਆ ਹੋਇਆ ਹੋਵੇਗਾ। ਪਰਮੇਸ਼ਵਰ ਦੀ ਜਗ੍ਹਾ ਦੁਨੀਆਦਾਰੀ ਦੀਆਂ ਚੀਜ਼ਾਂ ਲੈ ਲੈਣਗੇ ਔਰ ਪਰਮੇਸ਼ਵਰ ਨੂੰ ਲੋਕ ਇੱਕ ਪਾਸੇ ਕਰ ਦੇਣਗੇ। ਉਹਨਾਂ ਦੇ ਦਿਲਾਂ ਵਿੱਚ ਪਰਮੇਸ਼ਵਰ ਦਾ ਡਰ, ਪਰਮੇਸ਼ਵਰ ਦਾ ਭੈ, ਹਾਲੇਲੂਇਆ, ਨਹੀਂ ਹੋਵੇਗਾ। ਉਹ ਜੋ ਚਾਹਣਗੇ ਆਪਣੀ ਮਨ ਮਰਜ਼ੀ ਨਾਲ ਚੱਲਣਗੇ, ਉਹ ਜੋ ਕਰਨਗੇ ਆਪਣੀ ਮਨ ਮਰਜ਼ੀ ਦੇ ਅਨੁਸਾਰ ਕਰਨਗੇ। ਵਚਨ ਬੇਸ਼ੱਕ ਉਹਨਾਂ ਨੂੰ ਰੋਕਦਾ ਕੰਮ ਕਰਨ ਤੋਂ, ਲੇਕਿਨ ਉਹ ਨਹੀਂ ਰੁਕਣਗੇ। ਲੋਕ ਦਿਮਾਗ ਦੀ ਆਵਾਜ਼ ਸੁਣਨਗੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਲੋਕ ਦਿਮਾਗੀ ਵਿਸ਼ਵਾਸੀ ਰਹਿ ਜਾਣਗੇ। ਦਿਮਾਗ ਉੱਤੇ ਜ਼ਿਆਦਾ ਵਿਸ਼ਵਾਸ ਕਰਨਗੇ, ਵਚਨ ਉੱਤੇ ਘੱਟ ਵਿਸ਼ਵਾਸ ਕਰਨਗੇ। ਇਹੀ ਤਾਂ ਸ਼ੈਤਾਨ ਦਾ ਸਭ ਤੋਂ ਵੱਡਾ ਹਥਿਆਰ ਆ ਲੋਕਾਂ ਨੂੰ ਮਸੀਹ ਤੋਂ ਅਲੱਗ ਕਰਨ ਦਾ। ਉਹਨੂੰ ਪਤਾ ਆ ਸਰੀਰਕ ਤੌਰ ਤੇ ਮਾਰਿਆ ਕੋਈ ਫਾਇਦਾ ਨਹੀਂਗਾ। ਇਹ ਸਰੀਰ ਤੌਰ ਤੇ ਇਹਨਾਂ ਨੂੰ ਮੈਂ ਮਾਰਾਂਗਾ ਤੇ ਇਹਨਾਂ ਆਪਣੇ ਪ੍ਰਭੂ ਕੋਲ ਪਹੁੰਚ ਜਾਣਾ। ਜੇ ਮੈਂ ਇਹਨਾਂ ਨੂੰ ਨਰਕ ਵਿੱਚ ਲੈ ਕੇ ਜਾਣਾ, ਜੇ ਮੈਂ ਇਹਨਾਂ ਨੂੰ ਆਪਣੇ ਨਾਲ ਲੈ ਕੇ ਜਾਣਾ, ਜੇ ਮੈਂ ਆਪਣੀ ਜਨਸੰਖਿਆ ਵਧਾਉਣੀ, ਜੇ ਮੈਂ ਆਪਣੇ ਮੈਂਬਰ ਵਧਾਉਣੇ, ਤਾਂ ਮੈਨੂੰ ਮਸੀਹ ਲੋਕਾਂ ਨੂੰ ਆਤਮਿਕ ਤੌਰ ਤੇ ਮਾਰਨਾ ਹੋਵੇਗਾ। ਤਾਂ ਆਤਮਿਕ ਤੌਰ ਤੇ ਮਾਰਨ ਲਈ ਉਹਦੇ ਕੋਲ ਬਹੁਤ ਹਥਿਆਰ ਹਨ। ਦੁਨਿਆਵੀ ਚੀਜ਼ਾਂ ਇੰਨੀਆਂ ਕੁ ਹਨ ਉਹਦੇ ਕੋਲ ਜਿਹਦੇ ਵਿੱਚ ਵਿਸ਼ਵਾਸੀ ਬੜੇ ਆਸਾਨੀ ਨਾਲ ਫਸ ਜਾਂਦਾ ਹੈ। ਜਿੱਦਾਂ ਅਸੀਂ ਗੱਲ ਕਰਦੇ ਹਾਂ ਕਿ ਸੰਸਾਰ ਜਿਹੜਾ ਹੈ ਦਲੀਲਾ ਹੈ। ਫਲਿਸਤੀਆਂ ਨੇ ਤਾਂ ਸਮਸੂਨ ਨੂੰ ਬਾਅਦ ਵਿੱਚ ਅੰਨ੍ਹਿਆ ਕੀਤਾ। ਸਮਸੂਨ ਦੀਆਂ ਅੱਖਾਂ ਫਲਿਸਤੀਆਂ ਨੇ ਬਾਅਦ ਵਿੱਚ ਕੱਢੀਆਂ, ਪਹਿਲਾਂ ਉਸ ਨੂੰ ਅੰਨ੍ਹਿਆ ਦਲੀਲਾ ਨੇ ਕੀਤਾ। ਅੱਜ ਇਹੀ ਤਾਂ ਵਿਸ਼ਵਾਸੀਆਂ ਨਾਲ ਹੈ। ਮੋਬਾਈਲ ਨੇ ਅੰਨ੍ਹਿਆ ਕਰ ਦਿੱਤਾ ਵਿਸ਼ਵਾਸੀ ਨੂੰ, ਪੈਸੇ ਦੇ ਲੋਭ ਨੇ ਅੰਨ੍ਹਿਆ ਕਰ ਦਿੱਤਾ ਵਿਸ਼ਵਾਸੀ ਨੂੰ, ਗਾਲਾਂ ਕੱਢਣ ਵਾਲੇ ਅੰਨ੍ਹੇ ਹੋ ਗਏ ਵਿਸ਼ਵਾਸੀ, ਲੜਾਈਆਂ ਝਗੜੇ ਕਰਨ ਵਾਲੇ ਅੰਨ੍ਹੇ ਹੋ ਗਏ ਵਿਸ਼ਵਾਸੀ, ਗਲਤ ਚੀਜ਼ਾਂ ਨਾਲ ਸਮਝੌਤਾ ਕਰਨ ਵਾਲੇ ਅੰਨ੍ਹੇ ਹੋ ਗਏ ਵਿਸ਼ਵਾਸੀ। ਹਾਲੇਲੂਇਆ। ਪਰਮੇਸ਼ਵਰ ਦਾ ਡਰ, ਪਰਮੇਸ਼ਵਰ ਦਾ ਭੈ ਲੋਕਾਂ ਦੇ ਵਿੱਚ ਰਿਹਾ ਨਹੀਂਗਾ। ਆਪਣੀ ਮਨ ਦੀ ਸੋਚ ਦੇ ਅਨੁਸਾਰ ਚੱਲਦੇ ਹਨ, ਦਿਮਾਗ ਦੇ ਅਨੁਸਾਰ ਚੱਲਦੇ ਹਨ, ਵਚਨ ਦੇ ਅਧੀਨ ਨਹੀਂ ਆਉਂਦੇ। ਲੇਕਿਨ ਮੁਬਾਰਕ ਹੈ ਉਹ ਮਨੁੱਖ ਜਿਹੜਾ ਵਚਨ ਦੇ ਅਧੀਨ ਹੁੰਦਾ ਜਾਂਦਾ ਹੈ। ਉਹ ਵਚਨ ਦੇ ਅਧੀਨ ਹੋਵੇਗਾ, ਉਹ ਦਿਨ ਬ ਦਿਨ ਵਚਨ ਦੇ ਅਧੀਨ ਹੋਵੇਗਾ। ਐਵੇਂ ਗਲਤ ਹੱਥ ਖੜਾ ਨਾ ਕਰਿਓ, ਜੇ ਹੋ ਸਕਦੇ ਤਾਂ ਕਰਿਓ। ਇਹ ਦੇਖੋ ਦੇਖੀ ਵਾਲਾ ਕੰਮ ਚੱਲਦਾ। ਜੇ ਚੱਲ ਸਕਦੇ ਤਾਂ ਹੱਥ ਖੜਾ ਕਰਿਓ, ਨਹੀਂ ਤਾਂ ਨਾ ਕਰਿਓ, ਕਿਉਂਕਿ ਮੈਂ ਤੁਹਾਨੂੰ ਪੁੱਛਣਾ ਵੀ ਹੈ ਫਿਰ। ਜਦੋਂ ਤੁਸੀਂ ਚਰਚ ਵਿੱਚ ਨਹੀਂ ਆਉਂਦੇ, ਮੀਟਿੰਗਾਂ 'ਚ ਇੱਥੇ ਨਹੀਂ ਵੜਦੇ, ਪ੍ਰਾਰਥਨਾ ਤੁਸੀਂ ਇੱਥੇ ਨਹੀਂ ਵੜਦੇ, ਫਿਰ ਮੈਂ ਤੇ ਪੁੱਛਾਂਗਾ, ਭਾਈ ਜੀ ਕੀ ਬਣਿਆ, ਕਿੰਨਾ ਕੁ ਵਚਨ ਦੇ ਅਧੀਨ ਹੋਏ ਤੁਸੀਂ? ਆਓ ਪਿਆਰੇ ਭੈਣੋ ਭਰਾਵੋ, ਆਪਣੇ ਆਪ ਨੂੰ ਵਚਨ ਦੇ ਅਧੀਨ ਕਰ ਦਈਏ। ਸਾਡੇ ਜੀਵਨਾਂ 'ਚ ਜੇ ਕਿਸੇ ਚੀਜ਼ ਦਾ ਰਾਜ ਹੋਵੇ ਤਾਂ ਉਹ ਵਚਨ ਹੋਵੇ। ਜੇ ਸਾਡੇ ਜੀਵਨਾਂ 'ਚ ਰਾਜ ਹੋਵੇ ਤਾਂ ਪਰਮੇਸ਼ਵਰ ਦਾ ਹੋਵੇ। ਜੇ ਸਾਡੇ ਜੀਵਨਾਂ 'ਚ ਰਾਜ ਹੋਵੇ ਤੇ ਸਾਡੇ ਖੁਦਾਵੰਦ ਪ੍ਰਭੂ yeshumasih ਦਾ ਹੋਵੇ। ਸਾਡੇ ਉੱਤੇ ਸ਼ੈਤਾਨ, ਸਾਡੇ ਉੱਤੇ ਧਰਤੀ ਦੀਆਂ ਚੀਜ਼ਾਂ ਰਾਜ ਨਾ ਕਰਨ, ਸਾਡੇ ਉੱਤੇ ਪਵਿੱਤਰ ਆਤਮਾ ਰਾਜ ਕਰੇ। ਸਾਡੇ ਜੀਵਨਾਂ 'ਚ ਪਵਿੱਤਰ ਆਤਮਾ ਦਾ ਰਾਜ ਹੋਵੇ ਤਾਂ ਤੁਸੀਂ ਕੁਛ ਦੇ ਹੋਰ ਦੇ ਹੋਰ ਹੋਈ ਜਾਓਗੇ।
ਵਚਨ ਦੇ ਅਧੀਨ ਰਹਿ ਕੇ ਵਚਨ ਤੁਹਾਨੂੰ ਬਦਲਦਾ ਹੈ। ਉਹ ਚ ਰੂਪਾਂਤਰਨ ਸ਼ਕਤੀ ਹੈ, ਉਹ ਬਦਲ ਦਿੰਦਾ ਹੈ। ਵਚਨ ਦੇ ਅਧੀਨ ਹੋਵੋਗੇ ਤਾਂ ਵਚਨ ਜ਼ਰੂਰ ਜੀਵਨਾਂ ਨੂੰ ਚੇਂਜ ਕਰੇਗਾ। ਨਬੀ ਨੇ ਕਿਹਾ, ਕੋਈ ਮਨੁੱਖ ਤੁਹਾਨੂੰ ਨਹੀਂ ਬਦਲ ਸਕਦਾ, ਕੋਈ ਜਥੇਬੰਦੀ ਤੁਹਾਨੂੰ ਨਹੀਂ ਬਦਲ ਸਕਦੀ, ਕੋਈ ਵੱਡੇ ਤੋਂ ਵੱਡਾ ਸੇਵਕ ਤੁਹਾਨੂੰ ਨਹੀਂ ਬਦਲ ਸਕਦਾ, ਲੇਕਿਨ ਜੇ ਕੋਈ ਚੀਜ਼ ਹੈ ਤੁਹਾਨੂੰ ਬਦਲ ਸਕਦੀ ਤਾਂ ਉਹ ਹੈ ਪਰਮੇਸ਼ਵਰ ਦਾ ਜਿਉਂਦਾ ਵਚਨ। ਪਰ ਉਹ ਵੀ ਕਦੋਂ ਬਦਲਦਾ? ਜਦੋਂ ਤੁਸੀਂ ਆਪਣੇ ਆਪ ਨੂੰ ਉਹਦੇ ਅਧੀਨ ਕਰਦੇ ਹੋ। ਜੇ ਅਸੀਂ ਆਪਣੇ ਆਪ ਨੂੰ ਉਹਦੇ ਅਧੀਨ ਨਹੀਂ ਨਾ ਕਰਦੇ ਤਾਂ ਵਚਨ ਵੀ ਸਾਨੂੰ ਬਦਲ ਨਹੀਂ ਸਕਦਾ। ਆਓ ਪੂਰੀ ਇਹਨਾਂ ਦਿਨਾਂ ਵਿੱਚ ਪੂਰੀ ਜਾਨ, ਪੂਰਾ ਜ਼ੋਰ ਪ੍ਰਭੂ ਦੇ ਕੰਮਾਂ ਲਈ ਲਗਾ। ਵਚਨ ਪੜ੍ਹਨ ਦੇ ਵਿੱਚ, ਸੰਦੇਸ਼ ਪੜ੍ਹਨ ਦੇ ਵਿੱਚ, ਪ੍ਰਾਰਥਨਾ ਕਰਨ ਦੇ ਵਿੱਚ, ਗਵਾਹੀਆਂ ਦੇਣ ਦੇ ਵਿੱਚ ਆਪਣਾ ਜ਼ੋਰ ਲਾ ਦਈਏ। ਹਾਲੇਲੂਇਆ। ਕਈ ਵਾਰ ਤੁਹਾਨੂੰ ਮੈਂ ਕਿਹਾ, ਪ੍ਰਭੂ ਨੇ ਸਾਡੇ ਕੋਲ ਸਾਡਾ ਜ਼ੋਰ ਮੰਗਿਆ ਹੈ। ਕਈ ਵਾਰ ਮੀਟਿੰਗਾਂ 'ਚ ਲੋਕ ਨਹੀਂ ਵੜਦੇ ਆ ਕੇ, ਜ਼ੋਰ ਲਾਉਣਾ ਪੈਂਦਾ ਹਰ ਇੱਕ ਚੀਜ਼ ਦੇ ਲਈ। ਹਾਲੇਲੂਇਆ। ਪਰ ਇਹੀ ਗੱਲ ਹੈ ਕਿ ਅਸੀਂ ਜ਼ੋਰ ਨਹੀਂ ਲਾ ਰਹੇ। ਆਪਣੇ ਕੰਮਾਂ ਲਈ ਅਸੀਂ ਬਹੁਤ ਜ਼ੋਰ ਲਾਉਂਦੇ ਹਾਂ। ਉਹਨੂੰ ਇਹ ਲਾਲਚ ਹੈ, ਝੋਨਾ ਜਿੰਨਾ ਲਾ ਲਾਂਗੇ, ਚਾਰ ਪੈਸੇ ਵੱਧ ਆਉਣਗੇ, ਲੇਕਿਨ ਖੁਦਾ ਦੀ ਹਜ਼ੂਰੀ ਵਿੱਚ ਆਉਣ ਲੱਗਿਆ ਉਹ ਨਹੀਂ ਜ਼ੋਰ ਲਾਉਂਦੇ। ਮੈਨੂੰ ਦੱਸੋ, ਪਿਆਰ ਕਿਹਦੇ ਨਾਲ ਆ ਫਿਰ ਜ਼ਿਆਦਾ? ਪਿਆਰ ਕਿਹਦੇ ਨਾਲ ਆ ਜ਼ਿਆਦਾ ਫਿਰ? ਪੈਸੇ ਨਾਲ ਹੀ ਹੈ। ਉਹਦਾ ਪਿਆ ਪੈਸਾ ਸਾਡਾ ਪਰਮੇਸ਼ਵਰ ਨਹੀਂਗਾ, ਸਾਡਾ ਪਰਮੇਸ਼ਵਰ ਪ੍ਰਭੂ yeshumasih ਹੈ। ਦੁਨਿਆਵੀ ਕੰਮ ਭਾਵੇਂ ਘੱਟ ਕਰ ਲਈਏ, ਲੇਕਿਨ ਪਰਮੇਸ਼ਵਰ ਨੂੰ ਪੂਰਾ ਆਦਰ ਦੇਵਾਂਗੇ, ਪਰਮੇਸ਼ਵਰ ਨੂੰ ਆਪਣੇ ਜੀਵਨਾਂ 'ਚ ਮਹਿਮਾ ਦੇਵਾਂਗੇ। ਉਹ ਕਹਿ ਰਿਹਾ, ਆਪਣੇ ਪੂਰੇ ਜ਼ੋਰ ਦੇ ਨਾਲ, ਪੂਰੀ ਸਾਮਰਥ ਦੇ ਨਾਲ, ਪੂਰੇ ਮਨ ਦੇ ਨਾਲ ਉਹਦੀ ਉਪਾਸਨਾ ਕਰੋ। ਅੰਤ ਦਿਨਾਂ ਦੇ ਵਿੱਚ ਕਲੀਸਿਆ ਸਖਤ ਹੋ ਜਾਵੇਗੀ। ਮੈਂ ਤੁਹਾਨੂੰ ਕਈ ਵਾਰੀ ਗੱਲ ਕੀਤੀ, ਸਾਡੇ ਭਾਈ ਬ੍ਰੈਨਹਮ ਨੇ ਕਿਹਾ ਕਿ ਇਹ ਦਿਨ ਬਤਖ ਦੇ ਵਾਂਗ ਹਨ। ਬਤਖ ਦੇ ਵਾਂਗ ਕਹਿਣ ਦਾ ਮਤਲਬ ਹੈ ਕਿ ਉਹਨੂੰ ਜਿੰਨੇ ਮਰਜ਼ੀ ਪਾਣੀ 'ਚ ਨਹਲਾ ਦਿਓ, ਪਾਣੀ 'ਚ ਉਸ ਨੂੰ ਡੁਬੋ ਦਿਓ, ਲੇਕਿਨ ਜਦੋਂ ਜਿੱਦਾਂ ਹੀ ਬਾਹਰ ਨਿਕਲਦੀ ਹੈ, ਪਾਣੀ ਉਹਦੇ ਉੱਤੇ ਠਹਿਰਦਾ ਨਹੀਂਗਾ, ਪਾਣੀ ਫਿਸਲ ਕੇ ਡਿੱਗ ਜਾਂਦਾ ਥੱਲੇ ਉਹਦੇ ਤੋਂ। ਹਾਲੇਲੂਇਆ। ਇਹੀ ਹਾਲ ਅੰਤ ਸਮੇਂ ਦੀ ਕਲੀਸਿਆ ਦਾ ਹੋਵੇਗਾ ਕਿ ਜਿੰਨਾ ਮਰਜ਼ੀ ਵਚਨ ਉਹਨਾਂ ਨੂੰ ਸੁਣਾ ਲਓ, ਵਚਨ ਉਹਨਾਂ ਦੇ ਜੀਵਨਾਂ ਵਿੱਚ ਨਹੀਂ ਜਾਣਾ। ਲੇਕਿਨ ਪ੍ਰਭੂ ਦਾ ਧੰਨਵਾਦ, ਕੁਝ ਭੂਮੀ ਇਦਾਂ ਦੀ ਵੀ ਹੋਵੇਗੀ ਜਿਹੜੀ ਪਾਣੀ ਨੂੰ ਅੰਦਰ ਲੈ ਲਵੇਗੀ, ਪਾਣੀ ਨਾਲ ਤ੍ਰਿਪਤ ਹੋਵੇਗੀ। ਅੰਤ ਸਮੇਂ ਵਿੱਚ ਕੁਝ ਕਲੀਸਿਆ ਦੇ ਲੋਕ ਇਦਾਂ ਦੇ ਹੋਣਗੇ ਜਿਹੜੇ ਉਹਦੇ ਵਚਨ ਲਈ ਭੁੱਖੇ ਰਹਿਣਗੇ, ਉਹਦੇ ਵਚਨ ਲਈ ਪਿਆਸੇ ਰਹਿਣਗੇ, ਤਾਂ ਖੁਦਾਵੰਦ ਉਹਨਾਂ ਦੀ ਭੁੱਖ ਨੂੰ ਮਿਟਾਵੇਗਾ, ਉਹਨਾਂ ਨੂੰ ਰੱਜ ਕੇ ਖਿਲਾਵੇਗਾ, ਉਹਨਾਂ ਨੂੰ ਰੱਜ ਕੇ ਜੀਵਨ ਦਾ ਜਲ ਪਿਲਾਵੇਗਾ। ਕਿਉਂਕਿ ਜਿਹੜਾ ਭੁੱਖਾ ਹੈ ਉਸ ਨੂੰ ਦਿੱਤਾ ਜਾਵੇਗਾ, ਜਿਹੜਾ ਭੁੱਖਾ ਹੈ ਹੀ ਨਹੀਂਗਾ ਉਹਨੂੰ ਕੁਝ ਨਹੀਂ ਦਿੱਤਾ ਜਾਣਾ।